ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸਮੂਹ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ। ਐਸੀ ਸਬਰ ਦੀ ਮੂਰਤ ਜਿਨ੍ਹਾਂ ਨੇ ਜ਼ਬਰ ਨੂੰ ਨਿਸਤੋ ਨਬੂਦ ਕਰ ਦਿੱਤਾ ਸੀ। ਆਓ ਚਰਨਾਂ 'ਚ ਹਾਜ਼ਰੀ ਲਵਾਈਏ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ। ਮੀਠਾ ਲਾਗੇ ਤੇਰਾ ਭਾਣਾ, ਤੇਰਾ ਭਾਣਾ, ਮੀਠਾ ਲਾਗੇ ਤੇਰਾ ਭਾਣਾ, ਤੇਰਾ ਭਾਣਾ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਮੀਠਾ ਲਾਗੇ ਤੇਰਾ ਭਾਣਾ, ਤੇਰਾ ਭਾਣਾ, ਮੀਠਾ ਲਾਗੇ ਤੇਰਾ ਭਾਣਾ, ਤੇਰਾ ਭਾਣਾ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਮੀਠਾ ਲਾਗੇ ਤੇਰਾ ਭਾਣਾ, ਤੇਰਾ ਭਾਣਾ।